Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ ਜੀ, ਚੜ੍ਹਦੀ ਕਲਾ ਬਖਸ਼ੇ। ਸਰਵੀ ਭੈਣ ਨੇ ਚੱਕ ਲਿਆ ਘੋਟਾ ਜੀ। ਫਿਰ ਅੱਜ ਆਪ ਬਣਾਉਣੇ ਆ ਜੀ ਗੱਚਕ ਗੁੜ ਵਾਲੀ। ਇਹਦੇ ਵਾਸਤੇ ਲੈਤਾ ਜੀ ਆਪਾਂ ਢਾਈ ਸੌ ਗ੍ਰਾਮ ਗੁੜ ਆਪਣੇ ਕੋਲੇ। ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਵਾਂਗੇ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਜੀ। ਇਸ ਤਰ੍ਹਾਂ ਕਰ ਲੈਣਾ ਗੁੜ ਨੂੰ ਬਰੀਕ। ਕੜਾਹੀ ਆਪਾਂ ਚੁੱਲ੍ਹੇ 'ਤੇ ਰੱਖ ਲਈ ਹੈ। ਇਹਦੇ ਵਿੱਚ ਇੱਕ ਚਮਚਾ ਆਪਾਂ ਦੇਸੀ ਘਿਓ ਪਾਵਾਂਗੇ ਜੀ। ਤੁਸੀਂ ਕੋਈ ਵੀ ਘਿਓ ਲੈ ਸਕਦੇ ਹੋ। ਆਪਾਂ ਗੁੜ ਵੀ ਵਿੱਚ ਹੀ ਪਾ ਦੇਣਾ ਜੀ। ਅੱਗ ਦਾ ਫਲੇਮ ਮੀਡੀਅਮ ਰੱਖਣਾ। ਹੁਣ ਆਪਾਂ ਮੂੰਗਫਲੀ ਛਿਲਕੇ ਉਤਾਰ ਲੈਣੇ ਜੀ ਸਾਰੇ ਇਸ ਤਰ੍ਹਾਂ। ਇਸ ਤਰ੍ਹਾਂ ਜੀ ਮੂੰਗਫਲੀ ਦੇ ਆਪਾਂ ਸਾਰੇ ਛਿਲਕੇ ਉਤਾਰ ਲਏ ਨੇ। ਹੁਣ ਆਪਾਂ ਇਹਨੂੰ ਇੱਕ ਕਿਸੇ ਹੋਰ ਭਾਂਡੇ 'ਚ ਕੱਢ ਲੈਣੇ ਆ। ਥਾਲੀ ਨੂੰ ਆਪਾਂ ਗਰੀਸ ਕਰ ਲਾਂਗੇ ਜੀ। ਹੁਣ ਜਿਹੜਾ ਇੱਧਰ ਆਪਾਂ ਗੁੜ ਗਰਮ ਹੋਣ ਵਾਸਤੇ ਰੱਖਿਆ ਸੀ, ਉਹਨੂੰ ਵੀ ਆਪਾਂ ਚੈੱਕ ਕਰਦੇ ਹਾਂ ਪਾਣੀ 'ਚ ਪਾ ਕੇ। ਜੇ ਇਸ ਤਰ੍ਹਾਂ ਦੀ ਗੋਲੀ ਜਿਹੀ ਬਣ ਗਈ ਜੀ, ਬਸ ਆਪਣੀ ਪੱਤ ਤਿਆਰ ਆ। ਹੁਣ ਆਪਾਂ ਇਹਨੂੰ ਇੱਕ ਥਾਲੀ 'ਚ ਕੱਢਾਂਗੇ ਜੀ। ਦੇਖੋ ਜੀ ਕਿੰਨੇ ਵਧੀਆ ਬਣ ਗਏ ਮੂੰਗਫਲੀ ਤੇ ਗੁੜ ਦੇ ਲੱਡੂ।
ਮੂੰਗਫਲੀ ਤੇ ਲੱਡੂ ਖਾਣ ਨਾਲ ਜੀ ਆਪਾਂ ਨੂੰ ਖਾਂਸੀ ਵੀ ਨਹੀਂ ਹੁੰਦੀ ਇਸ ਤਰ੍ਹਾਂ ਖਾਣ ਨਾਲ ਜੀ, ਕਿਉਂਕਿ ਕੱਲੀ ਮੂੰਗਫਲੀ ਖਾਂਦੇ ਆਪਣਾ ਕਈ ਵਾਰੀ ਗਲਾ ਰੁਕ ਜਾਂਦਾ ਗਾ ਜਾਂ ਖੰਘ ਹੋ ਜਾਂਦੀ, ਆਪਾਂ ਗੁੜ ਦੇ ਨਾਲ ਇਹਦਾ ਕੰਬੀਨੇਸ਼ਨ ਹੋ ਜਾਂਦਾ ਤੇ ਜੀ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ ਇਹ। ਇਸ ਤਰ੍ਹਾਂ ਤੁਸੀਂ ਵੀ ਬਣਾਇਓ ਜੀ ਗੁੜ ਦੇ ਲੱਡੂ। ਦੇਖੋ ਜੀ, ਕਿੰਨੇ ਸੋਹਣੇ ਲੱਡੂ ਬਣੇ ਨੇ।